ਕੁਝ ਲੋਕ ਮੰਗਦੇ ਨੇ ਮੇਰੇ ਲਈ ਦੁਆਵਾਂ ਤੇ ਕੁਝ ਮੇਰੇ ਲਈ ਮੌਤ ਮੰਗੀ ਜਾਂਦੇ ਨੇ। ਕੁਝ ਲੋਕ ਮਿਲਣ ਲਈ ਖੜਨ ਮੇਰੇ ਰਾਹਾਂ ਵਿੱਚ ਤੇ ਕੁਝ ਲੋਕ ਮੈਥੋਂ ਪਾਸਾ ਵੱਟ ਲੰਘੀ ਜਾਂਦੇ ਨੇ। ਕੁਝ ਲੋਕ ਕਹਿੰਦੇ ਤੇਰੇ ਲਈ ਜਿੰਦ ਜਾਨ ਹਾਜ਼ਰ ਤੇ ਕੁਝ ਲੋਕ ਮੇਰੀ ਜਿੰਦ ਸੂਲੀ ਟੰਗੀ ਜਾਂਦੇ ਨੇ। ਪਰਖ ਲੋ ਭਦੌੜ ਵਾਲਾ ਮਿੱਟੀ ਹੈ ਜਾਂ ਸਿਉਣਾ, ਪਰ ਕੁਝ ਲੋਕ ਪਰਖੇ ਬਿਨਾਂ ਹੀ ਭੰਡੀ ਜਾਂਦੇ ਨੇ।
ਆਉਣ ਦੇ ਹੋਰ।
ਹਰਾ, ਕੇਸਰੀ ਤੇ ਚਿੱਟਾ ਤਿੰਨ ਰੰਗਾਂ ਦਾ ਤਿਰੰਗਾ, ਜਿਸ ਨੂੰ ਹਰ ਇੱਕ ਭਾਰਤੀ ਸੀਸ ਹੈ ਝੁਕਾਉਂਦਾ। ਹਰਾ ਰੰਗ ਹਰਿਆਵਲੀ ਦਾ ਤੇ ਕੇਸਰੀ ਸ਼ਹੀਦਾਂ ਦਾ, ਚਿੱਟਾ ਰੰਗ ਸ਼ਾਂਤੀ ਦਾ, ਅਮਨ ਅਮਾਨ ਜਿਹੜਾ ਚਾਹੁੰਦਾ। ਵਿੱਚ ਹੈ ਅਸ਼ੋਕ ਚੱਕਰ ਜਿਹਦੇ ਵਿੱਚ ਚੌਵੀ ਲਾਈਨਾਂ ਤੇ ਚੌਵੀ ਘੰਟੇ ਸੈਨਿਕਾਂ ਦਾ ਜੋਸ਼ ਵਧਾਉਂਦਾ ਹੈ। ਭਦੌੜ ਵਾਲਿਆ, ਇਹ ਹੈ ਤਿਰੰਗੇ ਦਾ ਇਤਿਹਾਸ ਜੋ ਆਜ਼ਾਦੀ ਦੀ ਹਵਾ 'ਚ ਸ਼ਾਨ ਨਾਲ ਲਹਿਰਾਉਂਦਾ।
ਵਾਹ ਜੀ, ਆਉਣ ਦੋ।
ਤੇ ਮਾਂ ਦਾ ਦੇਣ ਨਹੀਂ ਕੋਈ ਦੇ ਸਕਦਾ, ਮਾਵਾਂ ਸੌ ਸੌ ਲਾਡ ਲਡਾਉਂਦੀਆਂ ਨੇ, ਆਪ ਪੈਂਦੀਆਂ ਗਿੱਲੀ ਥਾਂ ਉੱਤੇ, ਪੁੱਤ ਨੂੰ ਸੁੱਕੀ ਥਾਂ ਤੇ ਪਾਉਂਦੀਆਂ ਨੇ। ਯੋਧੇ ਸੂਰਮਿਆਂ ਨੂੰ ਜਨਮ ਇਹ ਦੇਣ ਮਾਵਾਂ, ਤਾਂਹੀਓ ਰੱਬ ਦਾ ਰੂਪ ਕਹਾਉਂਦੀਆਂ ਨੇ। ਕੁੱਖ ਸੱਥਣੀ ਨੂੰ ਭਦੌੜ ਵਾਲਿਆ ਪੈਣ ਤਾਨੇ, ਪੁੱਤਾਂ ਨਾਲ ਹੀ ਤਾਂ ਮਾਵਾਂ ਸੌਂਦੀਆਂ ਨੇ।
ਇੱਕ
ਅਸੀਂ ਉਸ ਪੰਜਾਬ ਦਾ ਜਿੱਥੇ ਵਗਦੇ ਸੀ ਪੰਜ ਦਰਿਆ, ਹੁਣ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਮੁੰਡੇ ਰਹੇ ਚੁੰਬੀਆਂ ਲਾ। ਸੱਤਵਾਂ ਦਰਿਆ ਅਸ਼ਲੀਲਤਾ ਦੇ ਨਾਲ ਭਰ ਗਿਆ, ਉੱਡ ਰਹੀ ਹੈ ਸ਼ਰਮ ਹਯਾ। ਜਿਹਨੂੰ ਸੀ ਚਿੜੀ ਸਿਉਨੇ ਦੀ ਆਖਦੇ, ਲੀਡਰ ਖੰਭ ਪਏ ਇਹਦੇ ਖਾ। ਦੁੱਲਾ ਸੁੱਚਾ ਜੱਗਾ ਜਿਉਣਾ ਕਿਤੇ ਮੁੜ ਕੇ ਜਾਣ ਜਿਆ, ਮਤ ਲਿਆਉਣ ਟਿਕਾਣੇ ਉਹਨਾਂ ਦੀ ਜਿਹੜੇ ਇੱਜ਼ਤਾਂ ਰਹੇ ਰੁਲਾ। ਭਗਤ ਸਰਾਭੇ ਊਧਮ ਸਿੰਘ ਨੇ ਦਿੱਤਾ ਦੇਸ਼ ਦਾ ਨਾਂ ਚਮਕਾ। ਰਾਖੀ ਕੌਣ ਕਰੂ ਉਸ ਖੇਤ ਦੀ ਜਿਸ ਨੂੰ ਵਾੜ ਰਹੀ ਹੈ ਖਾ। ਇੱਥੇ ਵੱਧਦੇ ਡੇਰਾਵਾਦ ਨੇ ਲਾਈ ਹੈ ਸਿੱਖੀ ਨੂੰ ਢਾਹ। ਪੰਜਾਬ ਰਹੇ ਸਲਾਮਤ ਵਸਦਾ, ਭਦੌੜ ਵਾਲਾ ਕਰੇ ਦੁਆ।
ਅੱਗੇ ਇੱਥੇ ਰੱਖੀ ਬਾਈ।
ਤੇ ਸੱਤਰ ਕੁ ਸਾਲ ਪਹਿਲਾਂ ਵਾਲੇ ਪੰਜਾਬ ਦੀ ਸਿਫਤ ਕਰਾਂ ਤੇ ਵੱਡਿਆਂ ਕੋਲੋਂ ਰੱਖਦੀ ਸੀ ਸੁਹਾਣੀ ਘੁੰਡ ਕੱਢ ਕੇ। ਪੰਜਾਹ ਕੁ ਪੈਸੇ ਲੈ ਮੇ ਬਾਪੂ ਤੋਂ ਜਾਣਾ ਮੇਲੇ ਨੂੰ, ਕਲੀਆਂ ਵਾਲਾ ਕੁੜਤਾ ਚਾਦਰਾ ਪੱਗ ਦਾ ਲੜ ਛੱਡ ਕੇ। ਉੱਠ ਸਵੇਰੇ ਚਾਰ ਵਜੇ ਹਲ ਜੋੜਨੇ ਹਾਲੀਆਂ ਨੇ, ਭੱਤਾ ਲੈ ਕੇ ਜਾਂਦੀਆਂ ਸੀ ਖੇਤਾਂ ਨੂੰ ਸੱਜ ਧੱਜ ਕੇ। ਖੂਹਾਂ ਤੋਂ ਪਾਣੀ ਲਾਉਣਾ, ਫਸਲਾਂ ਢੋਣੀਆਂ ਗੱਡਿਆਂ ਤੇ, ਕੱਚੇ ਘਰਾਂ ਤੇ ਮੋਰ ਬਣਾਉਂਦੇ ਸੀ ਇੱਕ ਦੂਜੇ ਤੋਂ ਵੱਧ ਕੇ। ਹੈਰੋਇਨ ਸਮੈਕ ਚਿੱਟੇ ਨੂੰ ਕੌਣ ਜਾਣਦਾ ਸੀ, ਭੰਗ ਪੋਸਤ ਫੀਮ ਜਾਂ ਦਾਰੂ ਪੀਂਦੇ ਸੀ ਘਰ ਦੇ ਕੱਢ ਕੱਢ ਕੇ। ਭਦੌੜ ਵਾਲਿਆ ਲੋਕ ਸੀ ਰਾਖੀ ਕਰਦੇ ਇੱਜ਼ਤਾਂ ਦੀ, ਪਿੰਡ ਦੀ ਧੀ ਨੂੰ ਸਮਝਦੇ ਸੀ ਉਦੋਂ ਭੈਣਾਂ ਤੋਂ ਵੱਧ ਕੇ। ਤੇ ਮੰਦਰ, ਮੜ੍ਹੀ, ਮਸਜਿਦ, ਗੁਰਦੁਆਰਾ, ਚਰਚ, ਸਭ ਸਥਾਨ ਦੀ ਕੀਮਤ ਪੈਸਾ। ਪੈਸੇ ਨੇ ਮਹਿਲ ਉਸਾਰੇ ਨੇ, ਸਭ ਸਮਾਨ ਦੀ ਕੀਮਤ ਪੈਸਾ। ਪੈਸੇ ਤੋਂ ਜੀਵਨ ਵਿਕ ਜਾਂਦਾ ਹੈ, ਜਿੰਦ ਜਾਨ ਦੀ ਕੀਮਤ ਪੈਸਾ। ਪੈਸਾ ਮੁੱਲ ਜਵਾਨੀ ਦਾ, ਜ਼ਬਾਨ ਦੀ ਕੀਮਤ ਪੈਸਾ। ਪੈਸੇ ਤੋਂ ਲੀਡਰ ਵਿਕਦੇ ਨੇ, ਵਿਦਵਾਨ ਦੀ ਕੀਮਤ ਪੈਸਾ। ਸ਼ੈਤਾਨ ਤਾਂ ਅੱਜ ਤੱਕ ਵਿਕਿਆ ਹੀ ਨਹੀਂ, ਅੱਜ ਦੇ ਯੁੱਗ 'ਚ ਭਗਵਾਨ ਦੀ ਕੀਮਤ ਪੈਸਾ।